ਭੈਣ ਜੀ, ਐਡੀ ਕਿਹੜੀ ਗੱਲ ਹੋ ਗਈ ਜਿਹੜਾ ਮੁੰਡੇ ਨੂੰ ਰਾਤੋਂ ਰਾਤ ਜਾਣਾ ਪੈ ਗਿਆ?
ਭੈਣ ਜੀ, ਕੋਈ ਜ਼ਰੂਰੀ ਉਹ ਕੰਮ ਪੈ ਗਿਆ ਉਹਨੂੰ ਇੱਕਦਮ, ਕਹਿੰਦਾ ਮੈਨੂੰ ਜਾਣਾ ਹੀ ਪੈਣਾ ਮੰਮੀ। ਵੈਸੇ ਤਾਂ ਮੁੰਡਾ ਛੇ ਮਹੀਨੇ ਲਈ ਆਇਆ ਸੀ, ਉਹਨੇ ਤੇ ਰਹਿਣਾ ਸੀ ਇੱਥੇ।
ਪਰ ਭੈਣ ਪਰ ਭੈਣ ਜੀ, ਜੇ ਉੱਥੋਂ ਛੁੱਟੀ ਲੈ ਕੇ ਆਇਆ ਤੇ ਕਹਿ ਕੇ ਹੀ ਆਇਆ ਨਾ ਕਿ ਮੈਂ ਛੇ ਮਹੀਨੇ ਬਾਅਦ ਆਵਾਂਗਾ। ਪਰਸੋਂ ਦੀ ਗੱਲ ਆ, ਪਰਸੋਂ ਉਹਦਾ ਵਿਆਹ ਹੋਇਆ ਤੇ ਕੱਲ ਰਾਤ ਉਹ ਚਲੇ ਗਿਆ।
ਤੇ ਅਸੀਂ ਤੇ ਅਸੀਂ ਆਪ ਘਬਰਾਨੇ ਪਏ, ਕਾਕਾ ਪਤਾ ਕਰ। ਕਹਿੰਦਾ ਮੈਂ ਕੀ ਕਰਾਂ, ਮੈਨੂੰ ਕੰਪਨੀ ਵੱਲੋਂ ਸੱਦਾ ਆ ਗਿਆ, ਮੈਂ ਜਾਣਾ ਜ਼ਰੂਰੀ ਹੈ ਮੰਮੀ, ਮੈਂ ਨਾ ਗਿਆ ਤੇ ਮੇਰੀ ਨੌਕਰੀ ਚਲ ਜਾਣੀ ਹੈ, ਮੈਨੂੰ ਜ਼ਰੂਰੀ ਜਾਣਾ ਪੈਣਾ।
ਪਰ ਭੈਣ ਜੀ, ਉਹ ਫੋਨ ਕਰਕੇ ਕਹਿ ਵੀ ਤੇ ਸਕਦਾ ਸੀ ਨਾ।
ਭੈਣ ਜੀ, ਬੜਾ ਕੁਛ ਉਹਨੇ ਕੀਤਾ ਕਿ ਕਿਸੇ ਤਰੀਕੇ ਮੇਰੇ ਟਲ ਜਾਏ, ਚੱਲ ਮਹੀਨੇ ਦੋ ਮਹੀਨੇ ਲਈ ਮੈਂ ਰੁਕ ਜਾ, ਪਰ ਨਹੀਂ, ਹਿਸਾਬ ਹੀ ਨਹੀਂ ਬਣਿਆ।
ਪਹਿਲਾਂ ਤੇ ਭੈਣ ਜੀ ਤੁਸੀਂ ਵਿਆਹ ਦੀ ਜਲਦੀ ਪਾਈ ਸੀ ਕਿ ਜਲਦੀ ਜਲਦੀ ਵਿਆਹ ਕਰ ਦੋ। ਜੇ ਆਪਾਂ ਕਰ ਹੀ ਦਿੱਤਾ, ਫਿਰ ਤੁਸੀਂ ਸਾਨੂੰ ਇਹ ਪੱਕਾ ਗੱਲ ਕਹੀ ਕਿ ਨਹੀਂ, ਮੁੰਡਾ ਛੇ ਮਹੀਨੇ ਰਹੇਗਾ। ਪਹਿਲਾਂ ਤਾਂ ਤੁਸੀਂ ਭੈਣ ਜੀ ਠਾਕਾ ਫੋਟੋ ਨੂੰ ਲਾਇਆ। ਮੈਂ ਤੁਹਾਨੂੰ ਕਿਹਾ ਸੀ ਕਿ ਮੁੰਡੇ ਨੂੰ ਬੁਲਾ ਲਓ, ਪਰ ਤੁਸੀਂ ਕਿਹਾ ਬੁਲਾਉਣ ਦੀ ਲੋੜ ਨਹੀਂ ਭੈਣ ਜੀ, ਕੋਈ ਗੱਲ ਨਹੀਂ, ਅੱਜ ਕੱਲ੍ਹ ਸਭ ਫੋਟੋਆਂ ਨੂੰ ਠਾਕੇ ਲਾਉਂਦੇ ਆ। ਤੇ ਬਾਅਦ ਚ ਤੁਸੀਂ ਵਿਆਹ ਨੂੰ ਜਲਦੀ ਪਾਤੀ।
ਓਹੋ ਮਾਸੀ ਜੀ, ਐਨੀ ਕਿਹੜੀ ਟੈਨਸ਼ਨ ਲਾਈ ਬੈਠੇ ਹੋ ਤੁਸੀਂ? ਐਡੀ ਵੀ ਕੋਈ ਗੱਲ ਨਹੀਂ ਹੋ ਗਈ।
ਪੁੱਤਰ ਜੀ, ਟੈਨਸ਼ਨ ਲਾਣੀ ਕਿਉਂ ਨਹੀਂ ਹੈਗੀ? ਹਜੇ ਦਿਨ ਕਿਹੜੀ ਤੇ ਰਾਤ ਕਿਹੜੀ, ਹਜੇ ਤਾਂ ਸਾਡੇ ਚਾਅ ਹੀ ਨਹੀਂ ਪੂਰੇ ਹੋਏ, ਹਜੇ ਤਾਂ ਕੁੜੀ ਨੇ ਫੇਰਾ ਵੀ ਨਹੀਂ ਪਾਇਆ ਤੇ ਮੁੰਡਾ ਬਾਹਰ ਵੀ ਚਲੇ ਗਿਆ।
ਉਹਨੂੰ ਕੋਈ ਕੰਮ ਨਹੀਂ ਪੈ ਸਕਦਾ ਬਾਹਰ?
ਪੁੱਤਰ, ਕੰਮ ਦੀ ਗੱਲ ਤੇ ਠੀਕ ਆ, ਪਰ ਉੱਥੋਂ ਛੁੱਟੀ ਲੈ ਕੇ ਆਇਆ ਸੀ ਨਾ, ਉਹ ਤਾਂ ਇਸ ਤਰ੍ਹਾਂ ਭੱਜਾ ਕਿ ਜਿਸ ਤਰ੍ਹਾਂ ਇੱਥੇ ਕਿਸੇ ਉਹ ਤੋਂ ਡਰ ਖਤਰਾ ਹੁੰਦਾ ਉਹਨੂੰ, ਸਿਰਫ ਵਿਆਹ ਹੀ ਕਰਵਾਉਣ ਆਇਆ ਹੁੰਦਾ।
ਉਹ ਨਹੀਂ ਮਾਸੀ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਕੰਪਨੀ ਨੇ ਫੇਰ ਸੱਦਾ ਪਾਤਾ, ਉਹ ਵਿਚਾਰਾ ਕੀ ਕਰੇ?
ਪਰ ਕੰਪਨੀ ਤੋਂ ਛੁੱਟੀ ਲੈ ਕੇ ਆਇਆ ਹੋਣਾ ਨਾ, ਉਹ ਕੰਪਨੀ ਨਾਲ ਗੱਲ ਕਰਕੇ ਆਇਆ ਹੋਣਾ ਕਿ ਮੇਰਾ ਵਿਆਹ ਆ, ਮੈਂ ਛੇ ਮਹੀਨੇ ਬਾਅਦ ਆਣਾ।
ਓਹੋ ਭੈਣ ਜੀ, ਤੁਸੀਂ ਤਾਂ ਇੱਕੋ ਗੱਲ ਦੇ ਖਹਿੜੇ ਹੀ ਪੈ ਗਏ ਹੋ। ਮੇਰੇ ਕਹਿਣ ਦਾ ਮਤਲਬ ਹੈ ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਪਏ ਹੋ ਕਿ ਦੇਖੋ ਨਾ, ਤੁਹਾਡਾ ਆਦਮੀ ਤੇ ਬਾਹਰ ਹੈ ਪਰਦੇਸਾਂ 'ਚ, ਮੇਰਾ ਆਦਮੀ ਬਾਹਰ ਹੈ, ਇਹਦਾ ਵੀ ਬਾਹਰ ਹੈ, ਤੇ ਫੇਰ ਕੀ ਹੋਇਆ ਜੋ ਚਲਾ ਗਿਆ ਤੇ ਜਾ ਕੇ ਦੱਸੇਗਾ ਕੀ ਹਿਸਾਬ ਕਿਤਾਬ ਆ, ਕੀ ਪਤਾ ਮੁੜ ਕੇ ਹੀ ਆ ਜਾਵੇ ਵਾਪਸ।
ਪਰ ਭੈਣ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਜਾਂ ਤਾਂ ਵਿਆਹ ਚਾਰ ਮਹੀਨੇ ਅੱਗੇ ਕਰ ਲਓ, ਮੇਰੇ ਸਰਦਾਰ ਜੀ ਨੂੰ ਹਜੇ ਛੁੱਟੀ ਨਹੀਂ ਮਿਲਣੀ ਹੈਗੀ, ਕਿਉਂਕਿ ਥੋੜੀ ਦੇਰ ਪਹਿਲਾਂ ਹੀ ਇੱਥੋਂ ਹੋ ਕੇ ਗਏ ਸੀ। ਪਰ ਤੁਸੀਂ ਇਹ ਗੱਲ ਕਹੀ ਸੀ, ਕੋਈ ਗੱਲ ਨਹੀਂ ਭੈਣ ਜੀ, ਫਿਕਰ ਨਾ ਕਰੋ, ਤੁਹਾਡਾ ਜਵਾਈ ਤੇ ਇੱਥੇ ਹੋਊਗਾ ਨਾ। ਪਰ ਭੈਣ ਜੀ, ਉਹ ਵਿਆਹ ਤੋਂ ਦੋ ਦਿਨ ਪਹਿਲਾਂ ਆਇਆ ਤੇ ਦੋ ਦਿਨ ਬਾਅਦ ਚਲੇ ਗਿਆ। ਜੇ ਕੋਈ ਗੱਲ ਆ ਤੇ ਮੈਨੂੰ ਹੁਣੇ ਦੱਸ ਦਿਓ।
ਭੈਣ ਜੀ, ਕੋਈ ਗੱਲ ਹੀ ਨਹੀਂ ਇਹੋ ਜਿਹੀ ਹੈਗੀ, ਤੁਸੀਂ ਕਹੀ ਜਾਂਦੇ ਪਏ। ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ, ਸਾਨੂੰ ਤੇ ਆਪ ਬੜੀ ਪਚੱਤਰੀ ਲੱਗਦੀ ਪਈ ਹੈ ਕਿ ਮੁੰਡਾ ਇੱਕਦਮ ਆਇਆ ਤੇ ਚਲਾ ਵੀ ਗਿਆ। ਉਹ ਕੰਪਨੀ ਵਾਲਿਆਂ ਨੇ ਪਤਾ ਨਹੀਂ ਕਿਉਂ ਸੱਦ ਲਿਆ ਉਹਨੂੰ।
ਅੱਛਾ,
ਕੋਈ ਗੱਲ ਨਹੀਂ, ਉਹ ਕਰੇਗਾ ਫੋਨ, ਸਾਨੂੰ ਸਭ ਕੁਝ ਦੱਸੇਗਾ ਕੀ ਗੱਲ ਹੈ, ਕਿਉਂ ਜਲਦੀ ਚਲਾ ਗਿਆ।
ਅਮ,
ਤੁਸੀਂ ਘਬਰਾਈ ਕਿਉਂ ਜਾਂਦੇ ਹੋ?
ਫਿਰ ਭੈਣ ਜੀ ਇਸ ਤਰ੍ਹਾਂ ਹੈ ਕਿ ਮੈਂ ਦੋ ਚਾਰ ਦਿਨ ਵਾਸਤੇ ਕੁੜੀ ਨੂੰ ਆਪਣੇ ਨਾਲ ਲੈ ਜਾਵਾਂ।
ਆਏ ਹਾਏ, ਤੇ ਸਾਡੇ ਕੋਲ ਰਹਿਣ ਦਿਓ, ਉਹ ਗਿਆ ਨਾ, ਅਸੀਂ ਤੇ ਇੱਥੇ ਹੀ ਆ ਸਾਰੇ।
ਮਾਸੀ ਜੀ, ਹਜੇ ਤੇ ਅਸੀਂ ਦਰਾਣੀ ਜਠਾਣੀ ਰਲ ਕੇ ਬੈਠੀਆਂ ਵੀ ਨਹੀਂ, ਕੋਈ ਗੱਲਾਂ ਬਾਤਾਂ ਵੀ ਨਹੀਂ ਕੀਤੀਆਂ।
ਨਾਲੇ ਭੈਣ ਜੀ, ਅਸੀਂ ਤੇ ਚਾਅ ਮਲਹਾਰ ਤੇ ਇਹ ਕਰਨੇ ਆ ਸਾਰੇ। ਮੁੰਡਾ ਗਿਆ ਨਾ, ਕੁੜੀ ਤੇ ਇੱਥੇ ਹੀ ਹੈ ਨਾ, ਅਸੀਂ ਉਹਦੇ ਤੇ ਕਰੀਏ।
ਪਰ ਭੈਣ ਜੀ ਤੁਹਾਨੂੰ ਵੀ ਪਤਾ, ਨਵੇਂ ਨਵੇਂ ਚਾਅ ਤਾਂ ਆਪਣੇ ਆਦਮੀ ਨਾਲ ਹੀ ਹੁੰਦੇ ਆ ਨਾ। ਕੁੜੀ ਦਾ ਵੀ ਮਨ ਉਦਾਸ ਹੋਇਆ ਹੋਣਾ। ਮੈਂ ਤਦ ਕਹਿਣ ਡਈ ਆ ਕਿ ਮੈਂ ਉਹਨੂੰ ਨਾਲ ਲੈ ਜੰਨੀ ਆ।
ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਕੁੜੀ ਠੀਕ ਹੈਗੀ ਹੈ, ਕੋਈ ਗੱਲ ਨਹੀਂ। ਅਸੀਂ ਆਪਣੀ ਬਣਾ ਕੇ ਲਿਆਂਦੇ ਤੇ ਅਸੀਂ ਕੋਲ ਰੱਖਾਂਗੇ ਆਪਣੇ, ਕੋਈ ਗੱਲ ਨਹੀਂ। ਅਸੀਂ ਉਹਨਾਂ ਤੇ ਕਰੀਏ ਜਿਹੜੇ ਕਰ ਸਕਨੇ ਆ, ਚਾਅ ਮਲਹਾਰ ਉਹ ਤੇ ਕਰੀਏ ਨਾ।
ਚਲੋ, ਰਿੰਪੀ ਅੰਦਰ ਆ ਨਾ,
ਹਾਂਜੀ।
ਮੈਂ ਉਹਦੇ ਕਮਰੇ 'ਚ ਚਲੀ ਜਾਵਾਂ।
ਨਹੀਂ ਤੇ ਭੈਣ ਜੀ, ਕਮਰੇ 'ਚ ਕੱਲ੍ਹ ਹੀ ਜਾਣਾ, ਮੈਂ ਇਹਨੂੰ ਇੱਥੇ ਹੀ ਸੱਦ ਲੈਂਦੀ ਹਾਂ, ਕਰੋ ਗੱਲਾਂ ਜਿੰਨੀਆਂ ਕਰਨੀਆਂ ਉਹਦੇ ਨਾਲ।
ਕੋਈ ਨਾ ਮੰਮੀ, ਜਾਣ ਦਿਓ ਉਹਨਾਂ ਨੂੰ ਕਮਰੇ 'ਚ ਰਿੰਪੀ ਨੂੰ ਮਿਲਣ ਲਈ। ਨਾ ਮਾਵਾਂ ਧੀਆਂ ਦੀ ਸੌ ਗੱਲਾਂ ਹੁੰਦੀਆਂ, ਓਲੇ ਛਿਪੇ ਕੋਈ ਗੱਲ ਕਰਨੀ ਹੋਣੀ ਉਹਨਾਂ ਨੇ।
ਨਹੀਂ ਨਹੀਂ ਪੁੱਤਰ, ਗੱਲ ਤਾਂ ਮੈਂ ਆਪਣੀ ਧੀ ਨਾਲ ਕੋਈ ਨਹੀਂ ਕਰਨੀ। ਮੈਂ ਕਿਹਾ ਚੱਲ ਵੇਖਾਂ ਤੇ ਸਹੀ, ਮੈਨੂੰ ਕਿੰਨੀ ਦੇਰ ਹੋ ਗਈ ਆਈ ਨੂੰ, ਹਜੇ ਤੱਕ ਉਹ ਮੈਨੂੰ ਮਿਲਣ ਨਹੀਂ ਆਈ।
ਓਹੋ ਭੈਣ ਜੀ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਪਏ ਹੋ? ਉਹ ਮੁੰਡੇ ਨੇ ਕੱਲ੍ਹ ਜਾਣਾ ਸੀ ਨਾ, ਉਹਦੀ ਤਿਆਰੀ ਤੇ ਲੱਗੀ ਰਹੀ ਤੇ ਨਿਆਣੀ ਹੁਣ ਸੁੱਤੀ ਸਾਤੀ ਪਈ ਹੋਣੀ, ਮੈਂ ਉਠਾਇਆ ਹੀ ਨਹੀਂ। ਤੇ ਇਸ ਲਈ ਮੈਂ ਕਹਿੰਦੀ ਵੀ ਕੱਲ੍ਹ ਹੀ ਕਮਰੇ ਜਾਣਾ। ਕੋਈ ਨਹੀਂ, ਮੈਂ ਬਾਹਰ ਬੁਲਾਨੀ ਹਾਂ, ਤੁਸੀਂ ਮਿਲ ਲਓ, ਗੱਲਾਂ ਗੁੱਲਾਂ ਕਰ ਲਓ ਜਿਹੜੀਆਂ ਕਰਨੀਆਂ। ਜਾ ਧੀਏ, ਬੁਲਾ ਲਿਆ ਉਹਨੂੰ ਜਾ ਕੇ।
ਮੰਮੀ, ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਦੇ ਹੋ? ਨਾ ਉਹ ਮਾਂ ਹੈ ਉਹਦੀ, ਸੌ ਗੱਲਾਂ ਮਾਵਾਂ ਧੀਆਂ ਦੀਆਂ ਹੁੰਦੀਆਂ, ਤੁਸੀਂ ਸਮਝਦੇ ਕਿਉਂ ਨਹੀਂ ਪਏ ਮੰਮੀ?
ਸ- ਗੱਲ ਗੁੱਲ ਤਾਂ ਪੁੱਤਰ ਕੋਈ ਨਹੀਂ, ਬਸ ਮੈਂ ਵੈਸੇ ਹੀ ਕਹਿਣ ਡਈ ਆ ਕਿ ਮੈਂ ਆਪਣੀ ਧੀ ਕੋ ਕਮਰੇ ਚਲ ਜਾਂਦੀ ਆ। ਤੁਸੀਂ ਬੈਠੋ ਤੇ ਮੈਂ ਆਈ।
ਅ, ਹਾਂਜੀ ਮਾਸੀ ਜੀ।
ਨੀ ਤੂੰ ਬੜੀ ਚਾਤਰ ਬੰਨੀ ਹੈ। ਨੀ ਕੱਲ੍ਹ ਹੀ ਉਹਦੀ ਮਾਂ ਨੂੰ ਭੇਜ ਦਿੱਤਾ ਕਮਰੇ 'ਚ। ਮੈਨੂੰ ਇਹ ਨਹੀਂ ਸਮਝ ਲੱਗਦੀ ਇਹਨੂੰ ਦੱਸਿਆ ਕਿੰਨੇ?
ਲੈ ਮੰਮੀ, ਕਿੰਨੇ ਦੱਸਣਾ ਸੀ, ਮੈਂ ਹੀ ਮਾਸੀ ਜੀ ਨੂੰ ਫੋਨ ਕੀਤਾ। ਮੈਂ ਕਿਹਾ ਤੁਹਾਡਾ ਜਵਾਈ ਬਾਹਰ ਚਲਾ ਗਿਆ ਜੇ। ਤੁਸੀਂ ਮੈਨੂੰ ਹਰ ਵਾਰੀ ਕਹਿੰਦੇ ਰਹਿੰਦੇ ਹੋ ਨਾ, ਮੇਰੀ ਵੱਡੀ ਨੂੰਹ ਕਮਲੀ ਗਈ ਐ। ਮੈਂ ਵੇਖ ਵੱਡੀ ਹੋਣ ਦਾ ਫਰਜ਼ ਅਦਾ ਕੀਤਾ ਜੇ, ਮੈਂ ਹੀ ਸਾਰਾ ਕੰਮ ਕੀਤਾ ਜੇ। ਨਾਲੇ ਮੰਮੀ, ਤੁਸੀਂ ਹਰ ਵਾਰੀ ਕਹਿੰਦੇ ਰਹਿੰਦੇ ਹੋ ਇਹਨੂੰ ਤੇ ਅਕਲ ਹੀ ਨਹੀਂ ਹੈਗੀ, ਇਹਨੂੰ ਕਿਤੇ ਗੱਲ ਕਰਨ ਦਾ ਚੱਜ ਨਹੀਂ ਗਾ। ਹਾਏ, ਜਦੋਂ ਦੀ ਆਈ ਹੈ ਆਪਣੇ ਘਰ ਲਈ ਇਹਨੇ ਕੋਈ ਫਰਜ਼ ਹੀ ਨਹੀਂ ਨਿਭਾਏ। ਨਿਭਾਇਆ ਨਾ ਵੱਡੀ ਹੋਣ ਦਾ ਫਰਜ਼, ਜਠਾਣੀ ਹੋਣ ਦਾ ਫਰਜ਼ ਨਿਭਾਇਆ ਨਾ ਮੈਂ। ਹੁਣ ਮੈਨੂੰ ਕਹਿ ਕੇ ਦਿਖਾਇਓ ਮੇਰੀ ਵੱਡੀ ਨੂੰਹ ਕਮਲੀ।
ਫਿੱਟੇ ਮੂੰਹ ਤੇਰਾ, ਪਹਿਲਾਂ ਤਾਂ ਮੈਂ ਤੇਰਾ ਜੁੰਡਾ ਫੂਕਾਂ। ਹਾਂ, ਤੈਨੂੰ ਕਿੰਨੇ ਕਿਹਾ ਸੀ ਉਹਦੇ ਪੇਕੇ ਫੋਨ ਕਰਨ ਨੂੰ? ਨੀ ਕਿੰਨੇ ਕਿਹਾ ਸੀ?
ਤੇ ਕਰਤਾ ਤੇ ਕਰਤਾ ਸੀ, ਪਤਾ ਨਾ ਲੱਗੇ ਉਹਨਾਂ ਨੂੰ ਕਿ ਉਹਨਾਂ ਦਾ ਜਵਾਈ ਬਾਹਰ ਚਲਾ ਗਿਆ। ਵਿਹਲੀਆਂ ਗੱਲਾਂ ਮਾਰਦੇ ਰਹਿੰਦੇ ਆ।
ਰਿੰਪੀ ਨੂੰ ਤਾਂ ਮੈਂ ਮਨਾ ਕੀਤਾ ਕਿ ਤੂੰ ਆਪਣੇ ਪੇਕੇ ਨੇ ਦੱਸਣਾ, ਤੂੰ ਬਹੁਤੀ ਚਲਾਕ ਬਣਨੀ ਹੈ। ਤੇਰਾ ਕੀ ਪਤਾ, ਮੈਂ ਤੈਨੂੰ ਕਿਹਾ ਸੀ ਕਹਿਣ ਲਈ।
ਰਿੰਪੀ ਵਿਚਾਰੀ ਕੀ ਕਰੇ, ਚਾਰ ਦਿਨ ਤੇ ਉਹਨੂੰ ਵਿਆਹੀ ਨੂੰ ਨਹੀਂ ਹੋਏ। ਉਹ ਤੇ ਡਰਦੀ ਮਾਰੀ ਨੇ ਉਹਨੇ ਕਿਹਾ ਹੋਣਾ, ਤੇ ਹੁਣ ਮੈਨੂੰ ਤੇ ਸਾਰਾ ਕੰਮ ਕਰਨਾ ਹੀ ਪੈਣਾ ਸੀ ਨਾ।
ਬੜਾ ਸੋਹਣਾ ਕੰਮ ਕੀਤਾ ਈ, ਲਾਹਨਤ ਹੈ ਤੇਰੇ ਤੇ। ਨਹੀਂ ਜੇ ਉਹਦੀ ਮਾਂ ਨੂੰ ਨਾਲ ਲੈ ਗਈ ਤੇ ਫੇਰ ਅਸਲੀ ਕੰਮ ਕਦੋਂ ਕਰਨਾ? ਹੁਣ ਜਿਹੜਾ ਕੰਮ ਮੈਂ ਕਰਨਾ ਸੀ ਨਾ, ਤੈਨੂੰ ਕਰਨਾ ਪੈਣਾ ਈ। ਮੈਂ ਤੁਹਾਨੂੰ ਦੱਸ ਦਿੱਤਾ ਈ।
ਰਿੰਪੀ, ਤੂੰ ਕਿਉਂ ਨਹੀਂ ਪੁੱਤਰ ਮੈਨੂੰ ਫੋਨ ਕੀਤਾ? ਮੈਨੂੰ ਤਾਂ ਤੇਰੀ ਜਠਾਣੀ ਨੇ ਫੋਨ ਕੀਤਾ।
ਮੰਮੀ, ਮੈਨੂੰ ਨਾ ਮੰਮੀ ਨੇ ਮਨਾ ਕੀਤਾ ਸੀ ਕਿ ਤੂੰ ਐਵੇਂ ਮੰਮੀ ਨੂੰ ਦੱਸੀ ਨਾ, ਉਹਨਾਂ ਨੂੰ ਟੈਨਸ਼ਨ ਪੈ ਜਾਊਗੀ, ਉਹ ਸੋਚਦੇ ਰਹਿਣਗੇ। ਮੈਂ ਤਾਂ ਇਸੇ ਕਰਕੇ ਨਹੀਂ ਦੱਸਿਆ ਕਿ ਪਾਪਾ ਵੀ ਇੱਥੇ ਨਹੀਂ ਹੈਗੇ ਤੇ ਤੁਸੀਂ ਇਕੱਲੇ ਫਿਰ ਸੋਚਦੇ ਰਹਿਣਾ।
ਪਰ ਮੈਨੂੰ ਇਹ ਨਹੀਂ ਸਮਝ ਲੱਗਣ ਡਈ ਕਿ ਐਡੀ ਜਲਦੀ ਮੁੰਡਾ ਬਾਹਰ ਕਿਉਂ ਚਲ ਗਿਆ? ਕੀ ਕਾਰਨ ਸੀ ਬਾਹਰ ਜਾਣ ਦਾ? ਤੈਨੂੰ ਤਾਂ ਕੁਝ ਦੱਸਿਆ ਹੋਏਗਾ ਨਾ ਉਹਨੇ।
ਮੰਮੀ, ਜੇ ਮੈਨੂੰ ਪਤਾ ਹੁੰਦਾ ਕਿ ਇਹਨਾਂ ਨੇ ਇੰਨੀ ਜਲਦੀ ਚੱਲ ਜਾਣਾ ਵਾ, ਤਾਂ ਮੈਂ ਫਿਰ ਰੋਕ ਕੇ ਵਿਆਹ ਕਰਵਾਉਂਦੀ, ਤੁਹਾਨੂੰ ਦੱਸਦੀ। ਮੇਰੇ ਨਾਲ ਤਾਂ ਕੋਈ ਗੱਲ ਵੀ ਨਹੀਂ ਕੀਤੀ। ਮੈਨੂੰ ਤਾਂ ਇਹ ਕਿਹਾ ਗਿਆ ਕਿ ਛੇ ਮਹੀਨੇ ਇੱਥੇ ਆ ਤੇ ਫੇਰ ਹੀ ਜਾਣਾ ਵਾ। ਬਸ ਵਿਆਹ ਵਾਲੇ ਦਿਨ ਮੇਰੇ ਨਾਲ ਸਹੀ ਸੀ। ਉਸ ਤੋਂ ਬਾਅਦ ਮੰਮੀ ਜਿਹੜੇ ਦੋ ਚਾਰ ਦਿਨ ਇੱਥੇ ਰੁਕੇ ਆ, ਉਹ ਵੀ ਆਪਣਾ ਮੈਨੂੰ ਉਹ ਕੰਮ ਆ, ਮੈਂ ਉਹਦੇ ਨਾਲ ਜਾਣਾ ਮਿਲਣ। ਮੈਨੂੰ ਤਾਂ ਇੱਕ ਮਿੰਟ ਲਈ ਟਾਈਮ ਤੱਕ ਨਹੀਂ ਦਿੱਤਾ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਰਿੰਪੀ, ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਫੇਰਾ ਪਵਾਉਣਾ ਹੈ, ਤੇ ਮੈਨੂੰ ਕਹਿਣ ਲੱਗੇ ਦੋ ਚਾਰ ਦਿਨ ਰੁਕ ਜਾਓ, ਹਜੇ ਨਾ ਫੇਰਾ ਪਵਾਇਓ, ਥੋੜਾ ਮੈਨੂੰ ਕੰਮ ਹੈਗਾ। ਪਰ ਇਹ ਨਹੀਂ ਸੀ ਪਤਾ ਕਿ ਅਚਾਨਕ ਹੀ ਬਾਹਰ ਚਲ ਜਾਣਾ। ਅੱਛਾ ਮੈਨੂੰ ਇਹ ਦੱਸ ਕਿ ਤੇਰੀ ਸੱਸ, ਤੇਰੀ ਨਨਾਣ ਸਭ ਤੇਰੇ ਨਾਲ ਤੇ ਠੀਕ ਹੈ ਨਾ?
ਹਾਂ ਮੰਮੀ, ਅਜੇ ਤੱਕ ਤਾਂ ਠੀਕ ਨੇ ਸਾਰੇ, ਪਰ ਮੈਨੂੰ ਪਤਾ ਨਹੀਂ ਕਿਉਂ ਐਵੇਂ ਲੱਗਦਾ ਪਿਆ ਕੁਛ ਤੇ ਗੱਲ ਹੈ, ਕੋਈ ਤੇ ਇਹਨਾਂ ਦੀ ਪਲੈਨਿੰਗ ਹੈ ਕਿ ਜਿਹੜਾ ਇਹਨਾਂ ਨੇ ਇੰਨੀ ਕਾਹਲੀ ਕਾਹਲੀ 'ਚ ਇੰਨੀ ਜਲਦੀ ਵਿਆਹ ਕੀਤਾ, ਪਾਪਾ ਦੀ ਵੇਟ ਨਹੀਂ ਕੀਤੀ। ਮੈਨੂੰ ਇੰਨੇ ਚਾਅ ਸੀ ਕਿ ਪਾਪਾ ਇੱਥੇ ਹੁੰਦੇ ਤਾਂ ਕਿੰਨੇ ਮੇਰੇ ਚਾਅ ਕਰਦੇ, ਕਿੰਨੀਆਂ ਰੀਝਾਂ ਸੀ ਉਹਨਾਂ ਨੂੰ, ਪਰ ਪਤਾ ਨਹੀਂ ਇਹਨਾਂ ਨੇ ਕਿਉਂ ਇੰਨੀ ਕਾਹਲੀ ਪਾਈ, ਕਿਉਂ ਇੰਨੀ ਜਲਦੀ ਵਿਆਹ ਕਰਤਾ ਤੇ ਵਿਆਹ ਕਰਾ ਕੇ ਬਾਹਰ ਵੀ ਚਲੇ ਗਏ।
ਪਰ ਰਿੰਪੀ, ਮੈਨੂੰ ਤਾਂ ਕੋਈ ਇਹੋ ਜਿਹੀ ਗੱਲ ਲੱਗਦੀ ਨਹੀਂ, ਪਤਾ ਕਿਉਂ?
ਨਹੀਂ ਮੰਮੀ, ਹੈ ਕੋਈ ਗੱਲ। ਮੰਮੀ ਇੱਥੋਂ ਵੇਖੋ ਨਾ ਕਿ ਵਿਆਹ ਵਾਲੇ ਦਿਨ ਹੀ, ਸਿਰਫ ਵਿਆਹ ਵਾਲੇ ਦਿਨ ਹੀ ਬਸ ਮੇਰੇ ਨਾਲ ਗੱਲ ਕੀਤੀ ਆ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਗੱਲ ਤੱਕ ਨਹੀਂ ਕੀਤੀ ਕੋਈ, ਮੈਨੂੰ ਟਾਈਮ ਤੱਕ ਨਹੀਂ ਦਿੱਤਾ।
ਨਹੀਂ ਨਹੀਂ ਰਿੰਪੀ, ਇਹ ਤਾਂ ਬੰਦੇ ਹੀ ਬਹੁਤ ਚੰਗੇ ਆ। ਵੇਖ ਉਹਨਾਂ ਨੇ ਮੇਰਾ ਕਿੰਨਾ ਸੋਚਿਆ। ਉਹਨਾਂ ਨੇ ਕਿਹਾ ਭੈਣ ਜੀ ਹੋਟਲ ਵੀ ਆਪਾਂ ਕਰਾਂਗੇ, ਸਭ ਕੁਝ ਆਪਾਂ ਕਰਾਂਗੇ, ਖਰਚਾ ਆਪਾਂ ਅੱਧੋ ਅੱਧ ਕਰ ਲਵਾਂਗੇ, ਨਹੀਂ ਤਾਂ ਸਾਰੀ ਭੱਜ ਨੱਠ ਮੈਨੂੰ ਕਰਨੀ ਪੈਣੀ ਸੀ। ਤੈਨੂੰ ਪਤਾ ਤੇਰਾ ਤਾਂ ਕੋਈ ਭਰਾ ਵੀ ਨਹੀਂ ਹੈਗਾ, ਇਹ ਮੇਰਾ ਜਵਾਈ ਨਹੀਂ ਮੇਰਾ ਪੁੱਤ ਹੈਗਾ। ਪਰ ਮੈਨੂੰ ਇੱਕ ਸਮਝ ਨਹੀਂ ਲੱਗਣ ਡਈ ਕਿ ਇਹਨੇ ਇੰਨਾ ਝੂਠ ਕਿਉਂ ਬੋਲਿਆ।
ਇਹੀ ਗੱਲ ਤਾਂ ਮੈਂ ਕਹਿ ਰਹੀ ਮੰਮੀ ਤੁਹਾਨੂੰ, ਤੁਹਾਡਾ ਤਾਂ ਸੋਚ ਲਿਆ ਪਰ ਮੇਰਾ ਕਿਉਂ ਨਾ ਸੋਚਿਆ ਫਿਰ ਇਹਨਾਂ ਨੇ? ਮੈਨੂੰ ਦੱਸ ਦਿੰਦੇ ਪਹਿਲਾਂ ਕਿ ਮੇਰੇ ਕੋਲ ਸਿਰਫ ਦੋ ਤਿੰਨ ਦਿਨ ਹੀ ਆ, ਮੈਂ ਚਲੇ ਜਾਣਾ ਬਾਹਰ। ਇਹ ਗੱਲ ਵੀ ਵੇਖੋ ਨਾ ਮੰਮੀ।
ਪਰ ਤੇਰੀ ਤਾਂ ਸੱਸ ਕਹਿਣ ਡਈ ਆ ਕਿ ਉਹਨੂੰ ਅਚਾਨਕ ਫੋਨ ਆਇਆ ਤੇ ਚਲੇ ਗਿਆ।
ਮੰਮੀ ਇਹੋ ਜਿਹਾ ਕਿਹੜਾ ਕੰਮ ਹੁੰਦਾ? ਪਹਿਲਾਂ ਬੰਦਾ ਦੱਸ ਕੇ ਹੀ ਆਇਆ ਵਾ ਕਿ ਮੇਰਾ ਵਿਆਹ ਵਾ, ਮੈਂ ਛੇ ਮਹੀਨੇ ਛੁੱਟੀ ਤੇ, ਤੇ ਉਹਨਾਂ ਨੂੰ ਵੀ ਪਤਾ ਕਿ ਅਗਲੇ ਦਾ ਵਿਆਹ ਵਾ, ਉਹਦਾ ਆਪਣਾ ਵਿਆਹ ਵਾ। ਕੋਈ ਰਿਸ਼ਤੇਦਾਰੀ ਚ ਹੋਵੇ ਫਿਰ ਤੇ ਬੰਦਾ ਨੇ ਮੰਨਿਆ ਮੰਨਿਆ।
ਮੇਰੀ ਗੱਲ ਸੁਣ, ਕਿਤੇ ਵਿਚੋਲੀ ਨੇ ਸਾਡੇ ਨਾਲ ਝੂਠ ਤੇ ਨਹੀਂ ਬੋਲਿਆ? ਨਹੀਂ ਰਿੰਪੀ, ਮੇਰਾ ਚੱਲ ਰਿੰਪੀ, ਤੂੰ ਟੈਨਸ਼ਨ ਨਾ ਲੈ, ਸਭ ਕੁਝ ਸਹੀ ਹੋਏਗਾ। ਕੀ ਪਤਾ ਉਨਕੋ ਜ਼ਰੂਰੀ ਕੰਮ ਹੀ ਹੋਵੇ, ਸਾਡੇ ਮਨ ਵਿੱਚ ਐਵੇਂ ਖਿਆਲ ਆਈ ਜਾਂਦੇ ਆ। ਫਿਕਰ ਨਾ ਕਰ, ਤੂੰ ਇਸ ਤਰ੍ਹਾਂ ਕਰ, ਇੱਕ ਵਾਰੀ ਫੋਨ ਕਰ ਉਹਨੂੰ।
ਮੰਮੀ ਨਹੀਂ, ਐਸਾ ਵੀ ਕਿਹੜਾ ਜ਼ਰੂਰੀ ਕੰਮ? ਚਲੋ ਮੰਨ ਵੀ ਲਿੱਤਾ ਜ਼ਰੂਰੀ ਕੰਮ, ਬੰਦਾ ਫੋ ਪਹੁੰਚ ਕੇ ਫੋਨ ਤੇ ਕਰਦਾ ਕਿ ਮੈਂ ਪਹੁੰਚ ਗਿਆ, ਕਿਵੇਂ ਆ ਤੂੰ? ਉਹਨਾਂ ਨੇ ਤੇ ਇੱਕ ਫੋਨ ਤੱਕ ਨਹੀਂ ਕੀਤਾ ਮੈਨੂੰ।
ਤੂੰ ਫੋਨ ਤੇ ਕਰ, ਫੜ ਫੋਨ ਕਰ ਉਹਨੂੰ, ਉਹਨੂੰ ਕਹਿ ਕਿ ਮੰਮੀ ਆਏ ਆ, ਕਰ ਗੱਲ। ਕਿੱਥੇ ਆਹ ਵੇ ਲਿਖਿਆ ਕੀਰਤ।
ਦੇਖ ਲਓ ਮੰਮੀ, ਕੱਟਤਾ ਫੋਨ। ਮੰਮੀ ਜੀ ਕਿਉਂ ਨਹੀਂ ਸਮਝਦੇ ਕਿ ਕੋਈ ਨਾ ਕੋਈ ਗੱਲ ਹੈ? ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਥੋੜ੍ਹੇ ਦਿਨ ਵਾਸਤੇ ਆਪਣੇ ਨਾਲ ਲੈ ਜਾਓ, ਮੇਰਾ ਨਹੀਂ ਮਨ ਕਰਦਾ ਪਿਆ ਇੱਥੇ।
ਮੈਂ ਤੇਰੀ ਸੱਸ ਨਾਲ ਗੱਲ ਕੀਤੀ ਸੀ ਕਿ ਮੈਂ ਰਿੰਪੀ ਨੂੰ ਨਾਲ ਲੈ ਜਾ ਦੋ ਚਾਰ ਦਿਨ, ਪਰ ਤੇਰੀ ਸੱਸ ਨੇ ਮਨਾ ਕਰ ਦਿੱਤਾ।
ਕੀ ਕਹਿੰਦੇ ਮੰਮੀ?
ਤੇਰੀ ਸੱਸ ਕਹਿੰਦੀ ਕਿ ਰਹਿਣ ਦੋ, ਮੇਰੇ ਤਾਂ ਹਜੇ ਬੜੇ ਚਾਅ ਹੈਗੇ ਆ ਜਿਹੜੇ ਮੈਂ ਪੂਰੇ ਕਰਨੇ ਇਹਦੇ ਤੇ।
ਚਾਅ? ਮੇਰੇ ਨਾਲ ਇਕੱਲੀ ਨਾਲ ਕਿਹੜੇ ਚਾਅ ਮੰਮੀ ਪੂਰੇ ਕਰਨੇ ਇਹਨਾਂ ਨੇ? ਜਿਹਦੇ ਨਾਲ ਕਰਨੇ ਸੀ ਉਹਨੂੰ ਤਾਂ ਤੋਰਤਾ। ਮੰਮੀ ਤੁਸੀਂ ਗੱਲ ਕਰੋ, ਮੈਨੂੰ ਆਪਣੇ ਨਾਲ ਲੈ ਕੇ ਚਲੋ, ਦੋ ਚਾਰ ਦਿਨ ਵਾਸਤੇ ਲੈ ਜਾਓ ਭਾਵੇਂ।
ਪੁੱਤਰ, ਜਿੱਦ ਨਹੀਂ ਕਰੀਦੀ। ਜਦੋਂ ਧੀਆਂ ਦੇ ਵਿਆਹ ਕਰ ਦਈਦੇ ਨਾ, ਉਦੋਂ ਆਪਣੇ ਸਹੁਰਿਆਂ ਵਾਲੀਆਂ ਹੋ ਜਾਂਦੀਆਂ, ਤੇ ਜੋ ਉਹਦੀ ਸੱਸ, ਜੋ ਉਹਦੀ ਜਠਾਣੀ, ਜੋ ਉਹਦਾ ਪਰਿਵਾਰ ਕਵੇ ਉਹਦੀਆਂ ਮੰਨੀਆਂ ਪੈਂਦੀਆਂ, ਐਵੇਂ ਨਹੀਂ ਕਰੀਦੀਆਂ।
ਮੰਮੀ ਮੈਂ ਪਰ ਇਕੱਲੀ ਕੀ ਕਰੂੰਗੀ ਇੱਥੇ? ਮੇਰਾ ਨਹੀਂ ਮਨ ਲੱਗਣ ਦਿਆ ਜੇ।
ਕੱਲੀ ਕਿਉਂ ਆ ਤੂੰ? ਕਿੰਨਾ ਸੋਹਣਾ ਤੇਰਾ ਪਰਿਵਾਰ ਹੈਗਾ, ਕਿੰਨਾ ਵਧੀਆ ਤੇਰਾ ਪਰਿਵਾਰ ਹੈਗਾ। ਚੱਲ ਤੂੰ ਐਵੇਂ ਨਾ ਮਨ ਵਿੱਚ ਗਲਤ ਨਾ ਸੋਚੀ ਜਾ। ਮੈਂ ਚੱਲਦੀ ਆ ਤੇ ਤੇਰੀ ਸੱਸ ਨੂੰ ਕਹਿ ਕੇ ਜਾਨੀ ਆ ਇਹਨੂੰ ਲੈ ਕੇ ਆਇਓ, ਠੀਕ ਹੈ? ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਮੰਮੀ ਤੁਸੀਂ ਕਿਉਂ ਨਹੀਂ ਸਮਝਦੇ? ਇਹਨਾਂ ਦੀ ਕੋਈ ਪਲੈਨਿੰਗ ਆ, ਨਹੀਂ ਤਾਂ ਐਵੇਂ ਕੌਣ ਕਰਦਾ ਵਾ? ਸਮਝੋ ਮੰਮੀ।
ਤੇਰੇ ਨਾ ਮਨ ਵਿੱਚ ਵਹਿਮ ਆ ਗਿਆ ਕਿ ਸਹੀ ਨਹੀਂ ਹੈਗਾ। ਉਹ ਸਾਰਾ ਕੁਝ ਤੇ ਸਹੀ ਆ, ਵੇਖ ਕਿੰਨਾ ਵਧੀਆ ਘਰ ਬਾਰ ਆ।
ਮੰਮੀ ਮੈਂ ਇਹੋ ਜਿਹੇ ਘਰ ਬਾਰ ਨੂੰ ਕੀ ਕਰਨਾ ਵਾ ਜਿਹਨੇ ਮੇਰੇ ਵਿਆਹ ਦੇ ਚਾਅ ਤੱਕ ਨਹੀਂ ਪੂਰੇ ਕੀਤੇ, ਮੇਰੀਆਂ ਰਸਮਾਂ ਤੱਕ ਨਹੀਂ ਪੂਰੀਆਂ ਕੀਤੀਆਂ?
ਤੇਰੇ ਕਹਿਣ ਦਾ ਕੀ ਮਤਲਬ ਹੈਗਾ?
ਇਹੋ ਜਿਹੇ ਮੈਂ ਚਾਵਾਂ ਨੂੰ ਕੀ ਕਰਨਾ ਵਾ? ਤੁਸੀਂ ਸਮਝੋ ਮੰਮੀ, ਬਸ ਕਰੋ, ਮੈਂ ਤੁਹਾਡੇ ਨਾਲ ਜਾਣਾ, ਮੈਂ ਇੱਥੇ ਨਹੀਂ ਰੁਕਣਾ।
ਨਹੀਂ ਪੁੱਤ, ਤੈਨੂੰ ਇੱਥੇ ਰੁਕਣਾ ਹੀ ਪੈਣਾ। ਐਵੇਂ ਨਾ ਗੱਲ ਕਹੀ ਜਾ ਕਿ ਮੈਂ ਜਾਣਾ ਜਾਣਾ। ਤੈਨੂੰ ਉਦੋਂ ਵੀ ਸਮਝਾਇਆ ਸੀ ਪੁੱਤ, ਜਦੋਂ ਤੇਰੀ ਡੋਲੀ ਤੋਰੀ ਸੀ ਨਾ, ਤੈਨੂੰ ਉਦੋਂ ਹੀ ਮੈਂ ਕਹਿ ਦਿੱਤਾ ਸੀ ਕਿ ਪੇਕਿਆਂ ਦੀ ਖਿੱਚ ਘੱਟ ਰੱਖੀ, ਆਪਣੇ ਸਹੁਰਿਆਂ ਦੇ ਪਰਿਵਾਰ ਵੱਲ ਵੇਖੀ। ਤੇਰੀ ਜਿਹੜੀ ਜਠਾਣੀ ਹੈ ਨਾ, ਉਹਨੂੰ ਆਪਣੀ ਵੱਡੀ ਭੈਣ ਸਮਝੀ, ਤੇ ਜਿਹੜੀ ਤੇਰੀ ਛੋਟੀ ਨਨਾਣ ਆ, ਉਹਨੂੰ ਵੀ ਆਪਣੀ ਭੈਣ ਸਮਝੀ, ਤੇ ਸੱਸ ਨੂੰ ਮਾਂ। ਚੱਲ ਫਿਕਰ ਨਾ ਕਰ ਤੂੰ, ਤੇਰਾ ਪਰਿਵਾਰ ਬਹੁਤ ਚੰਗਾ ਹੈ।
ਉਹ ਮੰਮੀ, ਤੁਸੀਂ ਇੱਥੇ ਫੋਨ ਚਲਾਉਂਦੇ ਜੇ।
ਹਾਂ, ਦੱਸ।
ਦੱਸਣਾ ਕੀ ਹੈ, ਹੁਣ ਨੈਕਸਟ ਸਟੈਪ ਬਾਰੇ ਵੀ ਤੇ ਸੋਚੋ ਨਾ। ਮੈਂ ਨਾ ਹੁਣ ਇਧਰੋਂ ਜਾਂਦੀ ਸੀ ਤੇ ਆਪਣੀ ਮੰਮੀ ਨਾਲ ਪਤਾ ਕਿੰਨੀਆਂ ਬੜੀਆਂ ਗੱਲਾਂ ਕਰਨ ਦੀ ਸੀਗੀ। ਉਹ ਤੇ ਉਹਨਾਂ ਨੇ ਪਤਾ ਨਹੀਂ ਬੂਹਾ ਵੀ ਬੰਦ ਕੀਤਾ ਹੋਇਆ, ਇੱਕ ਤੇ ਮੈਨੂੰ ਕੁਝ ਸੁਣਿਆ ਵੀ ਨਹੀਂ। ਤੇ ਦੱਸੋ ਹੁਣ ਕੀ ਕਰਨਾ, ਤੁਸੀਂ ਸਿਰ ਹਿਲਾਈ ਜਾਂਦੇ ਜੇ।
ਨਹੀਂ, ਸਿਰ ਨਹੀਂ ਹਿਲਾਈ ਜਾਂਦੇ ਵੇ, ਤੇ ਸਾਡਾ ਅਗਲਾ ਸਟੈਪ ਹੋਏਗਾ ਪੂਰਾ।
ਕਿਸ ਤਰ੍ਹਾਂ ਹੋਏਗਾ? ਅੱਜ ਤੇ ਉਹਦੀ ਮੰਮੀ ਚੱਲ ਗਈ ਆ ਚੁੱਪਚਾਪ। ਮੰਨ ਲਓ ਜੇ ਕੱਲ ਨੂੰ ਕੁਛ ਅੱਧਾ ਉੱਦਾਂ ਦਾ ਉਹਨੂੰ ਪਤਾ ਚੱਲ ਗਿਆ ਤੇ ਉਹ ਆਪਣੀ ਕੁੜੀ ਲੈ ਗਈ ਫੇਰ?
ਨਹੀਂ, ਮੈਂ ਆਪਣਾ ਸਟੈਪ ਫੇਲ ਨਹੀਂ ਹੋਣ ਦਿੰਦੀ। ਤੂੰ ਕੀ ਸਮਝਿਆ, ਵੱਡੀ ਦਾ ਹੋਇਆ ਫੇਲ, ਜਿਹੜਾ ਇਹਦਾ ਹੋ ਜਾਏਗਾ ਫੇਲ?
ਮੰਮੀ, ਉਹ ਵੱਡੀ ਭਾਬੀ ਹੈਗੀ ਸੀ ਜਿਹਨੂੰ ਤੇ ਤੁਸੀਂ ਪਤਾ ਨਹੀਂ ਐਜ਼ ਅ ਸਰਵੈਂਟ ਲੈ ਆਂਦਾ ਸੀ, ਤੇ ਨਾਲੇ ਉਹਨਾਂ ਦੀ ਵੀ ਮਜਬੂਰੀ ਹੈਗੀ ਸੀ ਜਿਹੜੀ ਚੁੱਪਚਾਪ ਕਰਕੇ ਆ ਗਈ ਸੀ ਤੇ ਤੁਹਾਡੇ ਇੰਨੇ ਜ਼ੁਲਮ ਉਹਨਾਂ ਨੇ ਸਹਿ ਲਏ। ਪਰ ਇਹ ਇਹ ਇੰਟੈਲੀਜੈਂਟ ਹੈਗੀ ਹੈ, ਉਹ ਵੀ ਬਹੁਤ ਜ਼ਿਆਦਾ। ਤੁਹਾਨੂੰ ਉਦੋਂ ਵੀਰੇ ਨੇ ਕਿਹਾ ਸੀ ਕਿ ਸਿਰਫ ਇਸ ਤਰ੍ਹਾਂ ਦੀ ਕੁੜੀ ਲੱਭੋ ਜਿਹੜੀ ਅਮੀਰ ਘਰ ਦੀ ਹੋਵੇ, ਤੁਹਾਨੂੰ ਸੋਨਾ ਦੇ ਸਕੀਏ। ਪਰ ਤੁਸੀਂ ਨਾ, ਤੁਸੀਂ ਤੇ ਅਮੀਰ ਘਰ ਦੀ ਲੱਭੀ ਤੇ ਲੱਭੀ, ਨਾਲ ਇੰਟੈਲੀਜੈਂਟ ਵੀ ਲੱਭ ਲਈ ਹੈ।
ਨਹੀਂ, ਤੂੰ ਸਮਝਨੇ ਬਹੁਤ ਇੰਟੈਲੀਜੈਂਟ ਹੈ, ਉਹ ਤੋਂ ਮੈਂ ਕਿਤੇ ਵੱਧ ਇੰਟੈਲੀਜੈਂਟ ਹੈਗੀ ਹੂੰ। ਤੈਨੂੰ ਆਪਣੀ ਮਾਂ ਦੀਆਂ ਚਲਾਕੀਆਂ ਦਾ ਨਹੀਂ ਅਜੇ ਕੁਝ ਵੀ ਪਤਾ ਹੈਗਾ। ਮੈਂ ਪਹਿਲਾਂ ਕਿੰਨੀ ਦੇਰ ਲੱਭਦੀ ਰਹੀ, ਰਿਸ਼ਤਾ ਲੱਭਦੀ ਰਹੀ, ਫਿਰ ਮੈਨੂੰ ਕਿਤੇ ਇਹ ਲੱਭੀ। ਇਹਦੀ ਮਾਂ ਨੂੰ ਮੈਂ ਆਪਣੀ ਸਹੇਲੀ ਬਣਾਇਆ, ਉਹਨੂੰ ਆਪਣੇ ਜਾਲ 'ਚ ਫਸਾਇਆ, ਫਿਰ ਉਹਨੂੰ ਮਨਾਇਆ, ਰਿਸ਼ਤੇ ਲਈ ਮਨਾਇਆ, ਤੇ ਫਿਰ ਉਹ ਕਿਤੇ ਜਾ ਕੇ ਮੰਨੀ ਇਸ ਰਿਸ਼ਤੇ ਲਈ। ਤੇ ਤੈਨੂੰ ਵੀ ਪਤਾ, ਤੇਰਾ ਵੀਰਾ ਕਿਤੇ ਬਾਹਰ ਬੂਰ ਨਹੀਂ ਗਾ, ਇੱਥੇ ਹੀ ਹੈਗਾ। ਮੈਨੂੰ ਆਇਆ ਸੀ ਉਹਦਾ ਫੋਨ। ਕੋਈ ਗੱਲ ਨਹੀਂ।
ਮੰਮੀ, ਫੋਨ ਤੇ ਮੈਨੂੰ ਵੀ ਰਾਤ ਨੂੰ ਵੀਰੇ ਦਾ ਆਇਆ ਸੀ।
ਤੇ ਕੋਈ ਗੱਲ ਨਹੀਂ, ਸਬਰ ਕਰ। ਅਸੀਂ ਕਰਨਾ ਕੀ ਹੈ, ਅਸੀਂ ਬਸ ਦੋ ਚਾਰ ਦਿਨਾਂ ਦੀ ਗੱਲ ਹੈ, ਅਸੀਂ ਕੁੜੀ ਤੇ ਇਲਜ਼ਾਮ ਲਾ ਕੇ ਕੋਈ ਨਾ ਕੋਈ ਬਾਹਰ ਕੱਢ ਦੇਣਾ, ਤੇ ਫਿਰ ਆਪਣਾ ਹੀ ਹੈ ਸਾਰਾ ਕੁਝ। ਸੋਨਾ ਸਾਨਾ ਤੇ ਕਿਤੇ ਮੁੜਨਾ ਨਹੀਂ। ਤੂੰ ਐਵੇਂ ਘਬਰਾ ਨਾ, ਸਾਡਾ ਪਲਾਨ ਕਾਮਯਾਬ ਹੋਏਗਾ, ਪੂਰਾ ਹੋਏਗਾ। ਕਿਉਂ ਨਹੀਂ ਹੋਏਗਾ?
ਕਿਉਂ ਨਹੀਂ ਹੋਏਗਾ? ਇਹਦੇ ਨਾ ਕੋਈ ਪਿਓ ਇਹਦਾ ਬਾਹਰ, ਭਰਾ ਇਹਦਾ ਹੈਗਾ ਕੋਈ ਨਹੀਂ। ਇਹਨੂੰ ਤਾਂ ਮੈਂ ਪੂਰੀ ਤਰ੍ਹਾਂ ਆਪਣੇ ਜਾਲ 'ਚ ਫਸਾਇਆ ਹੈ, ਕਿਧਰੇ ਨਹੀਂ ਹਿਲਦੀ। ਤੂੰ ਐਵੇਂ ਨਾ ਘਬਰਾਈ ਜਾ, ਸ- ਆਪਾਂ ਕਰਕੇ ਦਿਖਾਵਾਂਗੇ ਸਾਰਾ ਕੁਝ।
ਭਾਬੀ ਮੇਰੇ ਨਾਲ ਰਾਤ ਨੂੰ ਗੱਲ ਕਰਨ ਦੀ ਹੀ ਕਿ ਉਹਨਾਂ ਦੇ ਤੇ ਰਿਸ਼ਤੇਦਾਰ ਹੀ ਬੜੇ ਹੈਗੇ ਆ, ਪਰ ਤੁਸੀਂ ਵਿਆਹ ਹੀ ਇੰਨੀ ਜਲਦੀ ਕਰਤਾ ਤੇ ਸੱਦਣ ਵੀ ਨਹੀਂ ਦਿੱਤਾ ਇੱਕ ਰਿਸ਼ਤੇਦਾਰ ਨੂੰ ਵੀ।
ਤੇ ਕੀ ਕਰਨੇ ਸੀ ਸੱਦ ਕੇ? ਇਹ ਮੈਂ ਹੀ ਉਹਨਾਂ ਮਨਾ ਕੀਤਾ ਸੀ ਕਿ ਕੋਈ ਲੋੜ ਹੀ ਨਹੀਂ, ਤੁਹਾਡਾ ਆਦਮੀ ਵੀ ਬਾਹਰ, ਇਹਦੀ ਮਾਂ ਨੂੰ ਕਿਹਾ ਤੇਰਾ ਆਦਮੀ ਬਾਹਰ, ਸਾਡੇ ਵੀ ਬਾਹਰ, ਤੇ ਕੀ ਕਰਨੇ ਇਕੱਠੇ ਕਰਕੇ ਲੋਕਾਂ ਨੂੰ? ਰਿਸ਼ਤੇਦਾਰਾਂ ਨਾਲ ਨਾਰਾਜ਼ ਹੋ ਚੁੱਕੇ ਐ, ਕਿਸੇ ਨੇ ਨਹੀਂ ਹੁਣ ਮਗਰ ਆਣਾ। ਮੈਂ ਤੁਹਾਨੂੰ ਦੱਸ ਦਿੱਤਾ ਹੀ, ਮੈਂ ਆਪ ਹੀ ਇਸ ਤਰ੍ਹਾਂ ਕਿਹਾ ਸੀ। ਤਾਂ ਇਹ ਦੋ ਬੰਦੇ, ਮੈਂ ਕਿਹਾ ਤੁਹਾਡੇ ਤੇ ਦੋ ਸਾਡੇ ਤੇ, ਵਿਆਹ ਕਰ ਲਓ, ਕੋਈ ਲੋੜ ਹੀ ਨਹੀਂ ਖਰਚਾ ਪਾਉਣ ਦੀ। ਉਹਨਾਂ ਨੂੰ ਇਹ ਕਹਿ ਕੇ ਸਮਝਾਇਆ ਸੀ। ਤੇ ਕੀ ਕਰਨਾ? ਕੁਛ ਨਹੀਂ, ਤੂੰ ਫਿਕਰ ਨਾ ਕਰ ਕਿਸੇ ਗੱਲ ਦੀ।
ਸਜਣਾ ਹੈ ਮੁਝੇ ਸਜਣਾ ਕੇ ਲਿਏ, ਸਜਣਾ ਹੈ ਮੁਝੇ ਸਜਣਾ ਕੇ ਲਿਏ।
ਹੁਣ ਨਾ ਟਿੱਡੀਆਂ ਨੂੰ ਵੀ ਜ਼ੁਕਾਮ ਹੋਣ ਲੱਗ ਪਿਆ। ਬੜਾ ਸੱਜਣਾ ਸੱਜਣਾ ਲਈ ਹੈ, ਛਿੱਤਰ ਵਜਣੇ ਪੂਰੀ ਤਰ੍ਹਾਂ। ਲਾ ਜੇਵਰ, ਸਾਰਾ ਗਹਿਣਾ ਲਾ।
ਮੰਮੀ, ਜੇ ਗਹਿਣਾ ਲਵਾਉਣਾ ਹੀ ਸੀ ਤੇ ਫਿਰ ਪਵਾਇਆ ਕਿਉਂ?
ਉਹ ਤੇ ਤੇਰੀ ਦਰਾਣੀ ਨੂੰ ਦਿਖਾਉਣ ਲਈ ਪਵਾਇਆ ਸੀ ਕਿ ਅਸੀਂ ਕਿਸੇ ਕੋਲੋਂ ਘੱਟ ਨਹੀਂ ਹੈਗੇ। ਇਹ ਨਾ ਸਮਝੀ ਸ- ਅਸੀਂ ਐਵੇਂ ਕਿਵੇਂ ਆ ਕਿਧਰੇ। ਚੱਲਾ ਜਲਦੀ ਕਰ।
ਮੰਮੀ, ਮੇਰੇ ਪੇਕਿਆਂ ਦਾ ਪਵਾਇਆ ਗਹਿਣਾ ਤੇ ਪਹਿਲਾਂ ਹੀ ਤੁਸੀਂ ਲਵਾ ਲਿਆ।
ਤੇ ਲੁਹਾਣਾ ਨਹੀਂ, ਸਾਂਭਣਾ ਨਹੀਂ, ਤੈਨੂੰ ਦੇ ਛੱਡਣਾ ਪਾਗਲ ਜਿਹੀ ਨੂੰ। ਖਰੇ ਵੇਚ ਵੂਚ ਆਵੇ ਤੇ ਕਹਿ ਦੇ ਗਵਾਚ ਗਿਆ।
ਪਹਿਲਾਂ ਤੁਸੀਂ ਮੇਰੇ ਪੇਕਿਆਂ ਦਾ ਗਹਿਣਾ ਲਵਾ ਲਿਆ, ਹੁਣ ਆਪਣਾ ਦਿੱਤਾ ਲਵਾਉਂਦੇ ਹੋ, ਤੇ ਮੇਰਾ ਇੱਥੇ ਕੀ ਹੈਗਾ ਫਿਰ?
ਸਭ ਕੁਝ ਤੇਰਾ ਹੀ ਹੈ, ਕਿਤੇ ਚੱਲਿਆ ਮੈਂ ਘਰੋਂ? ਲਾ ਨਾ, ਜਲਦੀ ਕਰ।
ਮੰਮੀ, ਤੁਸੀਂ ਤੇ ਕਿਹਾ ਸੀ ਮੈਂ ਤੈਨੂੰ ਖੁਸ਼ ਬੜਾ ਰੱਖਾਂਗੀ।
ਤੇ ਤੂੰ ਖੁਸ਼ ਨਹੀਂ ਹੈਗੀ ਇੱਥੇ? ਕਿਹੜੀ ਕਮੀ ਹੈ ਤੈਨੂੰ ਕਿਸੇ ਚੀਜ਼ ਦੀ? ਖਾਣੀ ਪੀਣੀ, ਇੰਨਾ ਸੋਹਣਾ ਪਾਣੀ ਲਾਨੀ ਹੈ, ਹੋਰ ਕੀ ਹੁੰਦਾ ਵਾ?
ਇਹਨੂੰ ਤੁਸੀਂ ਖੁਸ਼ੀਆਂ ਕਹਿੰਦੇ ਹੋ?
ਤੇ ਕਿਉਂ, ਖੁਸ਼ੀਆਂ ਦੀ ਤੇ ਕੀ ਹੈਗਾ ਗਮ ਵੀ ਕਿਹੜਾ ਤੈਨੂੰ?
ਮੰਮੀ, ਤੁਸੀਂ ਮੇਰੀ ਮਾਂ ਨੂੰ ਕੀ ਵਾਅਦਾ ਕੀਤਾ ਸੀ? ਤੁਸੀਂ ਮੇਰੀ ਮਾਂ ਨੂੰ ਇੱਕੋ ਗੱਲ ਕਹੀ ਸੀ, ਤੁਸੀਂ ਹੁਣ ਆਪਣੀ ਧੀ ਦੀ ਚਿੰਤਾ ਨਾ ਕਰੋ, ਮੈਂ ਉਹਦੀ ਮਾਂ ਹਮੇਸ਼ਾ ਉਹਦੇ ਨਾਲ ਆ। ਮੰਮੀ ਮੰਮੀ ਤੇ ਆਪਣੀ ਪ੍ਰਾਪਰਟੀ ਮੇਰੇ ਨਾਂ ਕਰਾਉਣ ਲੱਗੇ ਸੀ ਤੇ ਤੁਸੀਂ ਉਹ ਵੀ ਪ੍ਰਾਪਰਟੀ ਆਪਣੇ ਮੁੰਡੇ ਦੇ ਨਾਂ ਕਰਵਾਤੀ, ਇਹ ਕਹਿ ਕੇ ਕਿ ਫਰਕ ਕਿਸ ਚੀਜ਼ 'ਚ ਹੈਗਾ ਵਾ ਤੇਰੇ ਨਾਂ ਮੇਰੇ ਮੁੰਡੇ ਦੇ ਨਾਂ।
ਤੇ ਗੱਲ ਤੇ ਇੱਕੋ ਹੀ ਹੈ, ਕੋਈ ਫਰਕ ਥੋੜੀ ਹੈਗਾ। ਨਹੀਂ, ਤੇਰੀ ਮਾਂ ਨੂੰ ਮੈਂ ਵਾਅਦਾ ਕੀਤਾ ਸੀ, ਤੇਰੀ ਮਾਂ ਨਾਲ ਵਾਅਦਾ ਨਿਭਾਉਣ ਡਈ ਆ। ਮੈਂ ਤੈਨੂੰ ਆਪਣੀ ਧੀ ਨਹੀਂ ਬਣਾ ਕੇ ਰੱਖਿਆ ਹੈ? ਕੀ ਤੈਨੂੰ ਕਮੀ ਰੱਖੀ ਹੈ ਅਸੀਂ ਕਿਸੇ ਗੱਲ ਦੀ? ਜਦੋਂ ਤੇਰੀ ਮਾਂ ਪਿਓ ਚਲੇ ਗਏ, ਤੇਰਾ ਭਰਾ ਕਿੰਨੇ ਕੁ ਸਾਲਾਂ ਦਾ ਸੀ? ਪੰਜ ਸਾਲ ਦਾ ਸੀ ਸਾਰਾ। ਤੇ ਤੂੰ ਉਹ ਪ੍ਰਾਪਰਟੀ ਅਜੇ ਤੱਕ ਤੇਰਾ ਭਰਾ ਫ੍ਰੀ ਖਾਂਦਾ ਪੀਂਦਾ ਪਿਆ। ਤੈਨੂੰ ਪਤਾ ਦਿੱਲੀ ਉੱਥੇ ਡਲਹੌਜ਼ੀ ਪਾਇਆ ਹੈ ਤੇਰੇ ਭਰਾ ਨੂੰ,
ਹੂੰ।
ਡਲਹੌਜ਼ੀ ਪਬਲਿਕ ਸਕੂਲ ਚ ਪੜ੍ਹਦਾ ਵਾ ਤੇ ਉਹ ਫ੍ਰੀ ਦਾ ਰਹਿੰਦਾ ਪਿਆ ਉੱਥੇ, ਫ੍ਰੀ ਦਾ ਖਾਂਦਾ ਪੀਂਦਾ, ਖਰਚਾ ਨਹੀਂ ਹੁੰਦਾ।
ਕਾਹਦਾ ਖਰਚਾ ਮੰਮੀ? ਤੁਸੀਂ ਕਿਹੜਾ ਖਰਚਾ ਕੀਤਾ? ਉਹ ਤੇ ਪੈਸਾ ਸਾਰਾ ਮੇਰੀ ਮੰਮੀ ਦੀ ਜਾਇਦਾਦ ਦਾ ਵੈ।
ਨਹੀਂ, ਜਾਇਦਾਦ ਦਾ ਤਾਂ ਜ਼ਿਆਦਾ ਪਈ ਰਹਿੰਦੀ, ਜਾਇਦਾਦ ਵਰਤੀ ਨਹੀਂ ਜਾਂਦੀ। ਉਹ ਤੋਂ ਵੇਚ ਕੇ ਤੇ ਪੈਸੇ ਨਹੀਂ ਲਿੱਤੇ ਤੇ ਉਹੀ ਤੇਰੇ ਭਰਾ ਤੇ ਲਾਨੇ ਪਏ। ਤੇ ਹੁਣ ਕਿੰਨੇ ਸਾਲਾਂ ਦਾ ਭਰਾ ਤੇਰਾ ਹੋ ਗਿਆ? ਪੰਜ ਸਾਲ ਦਾ ਸੀ ਉਦੋਂ, ਹੁਣ ਤੇ ਕਿੰਨੇ ਸਾਲਾਂ ਦਾ ਹੋ ਗਿਆ? ਜਵਾਨ ਹੋ ਗਿਆ। ਤੇ ਇੰਨਾ ਖਰਚਾ ਕਿੰਨਾ ਕੁ ਹੋਇਆ ਖਰਚਾ?
ਇਹ ਤੁਸੀਂ ਮੈਨੂੰ ਇੰਨਾ ਕੁਝ ਸੁਣਾਉਂਦੇ ਕਿਉਂ ਪਏ ਹੋ? ਇਹ ਜਿਹੜਾ ਖਰਚਾ ਹੁੰਦਾ ਪਿਆ ਨਾ, ਇਹ ਸਾਰੀਆਂ ਮੇਰੇ ਪੇਕਿਆਂ ਦੀਆਂ ਦੁਕਾਨਾਂ, ਉੱਥੋਂ ਹੀ ਸਾਰਾ ਖਰਚਾ ਹੋਣ ਡਿਆ ਵੈ।
ਤੇ ਉੱਥੇ ਹੀ ਹੋਣਾ, ਕਿੱਥੇ ਹੋਣਾ ਹੈ? ਮੈਨੂੰ ਤੂੰ ਦੱਸ, ਮੇਰੇ ਪੁੱਤਰ ਦੀ ਕੋਈ ਬਲੈਕ ਦੀ ਕਮਾਈ ਹੈ? ਉੱਥੇ ਹੀ ਹੋਣਾ। ਐਵੇਂ ਨਾ ਤੜੀ ਮਾਰਿਆ ਕਰ ਹਰ ਵੇਲੇ, ਮੇਰੇ ਪੇਕੇ, ਮੇਰੇ ਪੇਕੇ, ਮੇਰੇ ਪੇਕਿਆਂ ਦੀ ਜਾਇਦਾਦ ਆ। ਮੈਂ ਨਾ ਕਰਾਤੀ ਹੈ ਨਾ, ਕਰਾਣੀ ਨਹੀਂ ਸੀ ਮੁੰਡੇ ਨਾਲ।
ਹੂੰ। ਆਪਣੇ ਮੁੰਡੇ ਨੂੰ ਨਾ ਫੋਨ ਕਰਕੇ ਘਰ ਸੱਦੋ। ਉਹਨੂੰ ਤੇ ਇੰਨੀ ਸ਼ਰਮ ਵੀ ਨਹੀਂ, ਉਹਦੀ ਧੀ ਜਵਾਨ ਹੋ ਗਈ ਐ। ਦਿਨ ਰਾਤ ਉਹਦੀ ਧੀ ਪੁੱਛਦੀ ਰਹਿੰਦੀ ਮੇਰੇ ਪਾਪਾ ਕਿੱਥੇ ਗਿਆ। ਨਾ ਉਹਦੇ ਮਨ 'ਚ ਨਹੀਂ ਆਉਂਦਾ ਮੈਂ ਆਪਣੀ ਧੀ ਦੇ ਕੋਲ ਰਵਾਂ, ਉਹਨੂੰ ਲਾਡ ਪਿਆਰ ਕਰਾਂ।
ਤੇ ਤੇਰਾ ਕੀ ਮਤਲਬ ਹੈ? ਉਹ ਕੰਮ ਕਾਰ ਛੱਡ ਕੇ ਵਾਪਸ ਆ ਜਾਵੇ ਨਾ, ਰੋਟੀ ਕਿੱਥੋਂ ਖਾਣੀ? ਉਹ ਉਹ ਕੰਮ ਕਾਰ ਛੱਡ ਕੇ ਆ ਜਾਵੇ, ਤੁਹਾਡੇ ਸਰਹੰਦੀ ਆ ਕੇ ਮਾਵਾਂ ਧੀਆਂ ਦੇ ਬਹਿ ਜਾਵੇ।
ਉਹ ਬੜਾ ਕੰਮ ਲੱਗਾ ਹੋਇਆ।
ਨਹੀਂ ਤੇ ਕਿੱਥੇ ਹੋਰ ਕੀ ਕਰਨ ਡਿਆ ਉੱਥੇ? ਐਸ਼ ਕਰਨ ਡਿਆ ਹੋਰ? ਬੋਲਦੀ ਕਿੱਡਾ ਈ। ਮੈਂ ਤੁਹਾਨੂੰ ਦੱਸ ਦਿੱਤਾ ਈ, ਮੇਰੀ ਗੱਲ ਸੁਣ ਲੈ, ਕੰਨ ਖੋਲ ਕੇ ਸੁਣ ਲੈ ਚੰਗੀ ਤਰ੍ਹਾਂ। ਜੇ ਤੇ ਮੇਰਾ ਸਾਥ ਦੇਵੇਂਗੀ ਨਾ, ਤੇ ਫੇਰ ਮੈਂ ਆਪਣਾ ਜਾਇਦਾਦ ਜਿਹੜੀ ਤੇਰੇ ਪੇਕਿਆਂ ਦੀ ਹੈ ਨਾ, ਤੇਰੇ ਭਰਾ ਦੇ ਨਾਲ ਲਗਵਾਣੀ ਹੂੰ, ਨਹੀਂ ਤੇ ਮੈਂ ਕੋਈ ਨਹੀਂ ਲਗਵਾਣੀ। ਤੇ ਹੁਣ ਤੂੰ ਮੈਂ ਤੇ ਆਪਣਾ ਜੇਵਰ ਤੇ ਲਾ ਤੇ ਆਪਣੀ ਦਰਾਣੀ ਦਾ ਵੀ ਤੂੰ ਲਵਾਉਣ ਚ ਮੇਰਾ ਸਾਥ ਦੇਣਾ।
ਉਹਦੇ ਵਿਚਾਰੀ ਕੋਲ ਤੇ ਜੇਵਰ ਰਹਿਣ ਦਿਓ, ਉਹਨੂੰ ਕੋ ਬਲੀ ਦਾ ਬੱਕਰਾ ਬਣਾਉਂਦੇ ਪਏ ਹੋ ਹੁਣ।
ਨਹੀਂ, ਤੂੰ ਬਣੀ ਤੇ ਉਹ ਖਾਸ ਹੈ, ਸਪੈਸ਼ਲ ਹੈਗੀ ਹੈ ਨਾ। ਘਰ ਦਾ ਜੇਵਰ ਸਾਂਭ ਕੇ ਨਹੀਂ ਰੱਖਣਾ, ਹਰ ਵੇਲੇ ਧਮਕਾ ਕੇ ਲੋਕਾਂ ਦਾ ਖਾਣਾ ਵਾ ਕਿ ਸਾਡੇ ਕੋਲ ਇੰਨਾ ਤੇ ਆਈਓ, ਲੁੱਟ ਲਓ ਸਾਨੂੰ, ਚੋਰੀ ਕਰ ਲਓ ਸਾਡੇ ਘਰੋਂ।
ਬਹੁਤ ਵਧੀਆ ਗੱਲ ਆ ਮੰਮੀ, ਪੇਕਿਆਂ ਦਾ ਗਹਿਣਾ ਵੀ ਲਵਾ ਲਓ ਤੇ ਸਹੁਰਿਆਂ ਦਾ ਵੀ ਲਵਾ ਲਓ। ਨਾ ਸਾਡਾ ਨੂੰਹਾਂ ਦਾ ਤੇ ਹੈਗਾ ਹੀ ਕੀ ਹੈ ਫਿਰ?
ਨਹੀਂ, ਸੋਨਾ ਕੋਈ ਸਸਤਾ ਹੈਗਾ? ਨਹੀਂ, ਦੱਸ ਦੇ, ਕੋਈ ਸਸਤਾ ਹੈਗਾ? ਤੇ ਲੋਕਾਂ ਨੂੰ ਪਾ ਪਾ ਕੇ ਦਿਖਾਣਾ ਮੈਂ ਕਿ ਆਓ ਲੁੱਟੋ ਸਾਨੂੰ, ਜਿੰਨਾ ਲੁੱਟ ਸਕਦੇ ਲੁੱਟ ਲਓ।
ਲਓ ਫੜੋ ਆਪਣਾ ਗਹਿਣਾ।
ਰੱਖ ਇੱਥੇ ਲਾ ਕੇ।
ਲੋਕਾਂ 'ਚ ਨਾ ਆਪਣੀਆਂ ਝੂਠੀਆਂ ਸ਼ਾਨਾਂ ਬਣਾਉਣ ਵਾਸਤੇ, ਝੂਠੀਆਂ ਇੱਜ਼ਤਾਂ ਬਣਾਉਣ ਵਾਸਤੇ ਆਪਣੀਆਂ ਨੂੰਹਾਂ ਨੂੰ ਸੋਨੇ ਦੇ ਗਹਿਣਿਆਂ ਨਾਲ ਲੱਦ ਦਿਆ ਕਰੋ ਤੇ ਅੰਦਰ ਆ ਕੇ ਉਹਨਾਂ ਦੇ ਗਲਾਂ 'ਚੋਂ ਲਵਾ ਲਿਆ ਕਰੋ।
ਤੇ ਲੁਹਾਣਾ ਨਹੀਂ, ਇਹ ਸਾਡਾ ਹੈਗਾ ਤੇ ਲੁਹਾਣਾ ਹੀ ਹੈ ਅਸੀਂ।
ਹੋਰ ਤੂੰ ਸੁਣਾ, ਤੂੰ ਕੀ ਕਰਦਾ ਪਿਆ ਅੱਜ ਕੱਲ? ਸਕੂਲ ਤੇ ਤੂੰ ਛੱਡਤਾ, ਫਿਰ ਕੰਮ ਕਰਦਾ ਪਿਆ ਹੁਣ ਕੋਈ ਕਿ ਵਿਹਲਾ ਘਰ ਹੀ ਆ? ਅੱਛਾ ਅੱਛਾ, ਨਹੀਂ ਜਾਨੀ ਆ ਮੈਂ, ਮੇਰਾ ਵੀ ਨਹੀਂ ਦਿਲ ਕਰਦਾ ਜਾਣ ਤੇ, ਪਰ ਮਜਬੂਰੀ ਹੈ, ਜਾਣਾ ਪੈਣਾ।